ਜੇਕਰ ਤੁਸੀਂ ਵੀ ਸੋਸ਼ਲ ਮੀਡੀਆ ਦਾ ਸ਼ੌਂਕ ਰੱਖਦੇ ਹੋ ਤੇ ਵੱਖੋ ਵੱਖਰੀਆਂ ਤਸਵੀਰਾਂ ਜਾਂ ਫਿਰ ਵੀਡੀਓਜ਼ ਸੋਸ਼ਲ ਮੀਡੀਆ ਤੇ ਅਪਲੋਡ ਕਰਦੇ ਹੋ, ਤਾਂ ਆਹ ਖਬਰ ਤੁਹਾਡੇ ਬੇਹੱਦ ਕੰਮ ਦੀ ਰਹਿਣ ਵਾਲੀ ਹੈ। ਦੇਖਿਓ ਕਿਤੇ ਹੋਰ ਫੋਟੋਆਂ ਤੇ ਵੀਡੀਓ ਦੇ ਨਾਲ ਤੁਸੀਂ ਕਦੇ ਅਜਿਹੀ ਵੀਡੀਓ ਜਾਂ ਫੋਟੋ ਆਪਣੇ ਸੋਸ਼ਲ ਮੀਡੀਆ ਤੇ ਨਾ ਪਾਇਓ, ਕਿਤੇ ਤੁਹਾਨੂੰ ਥਾਣੇ ਜਾਣਾ ਪਵੇ, ਕਿਉਂਕਿ ਅਜਿਹਾ ਹੀ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ। ਬਠਿੰਡਾ ਦੇ ਵਿੱਚ ਇੱਕ ਨੌਜਵਾਨ ਨੇ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਅਸਲਾ ਫੜ ਕੇ ਫੋਟੋ ਪਾ ਦਿੱਤੀ, ਜੋ ਕਿ ਵਾਇਰਲ ਹੋਈ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਸ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ। ਡੀਐਸਪੀ ਨੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ।
ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਸੀਗਾ ਵੈਪਨ ਨੂੰ ਗਲੋਰੀਫਾਈ ਕਰ ਰਿਹਾ ਸੀਗਾ, ਬਾਰ-ਬਾਰ ਪਿਸਟਲ ਪਾ ਕੇ ਵੱਖ-ਵੱਖ ਤਰ੍ਹਾਂ ਦੇ ਪੋਜ਼ਾਂ ਦੇ ਵਿੱਚ ਫੋਟੋਆਂ ਪਾ ਰਿਹਾ ਸੀਗਾ, Facebook ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਰਿਹਾ ਸੀਗਾ, ਜਿਹਤੇ ਤੁਰੰਤ ਕਾਰਵਾਈ ਕਰਦੇ ਹੋਏ ਸਾਡੀ ਥਾਣਾ ਕੋਟਫੱਤਾ ਦੀ ਟੀਮ ਨੇ ਉਹਨੂੰ ਕਾਬੂ ਕਰਕੇ ਮੁਕੱਦਮਾ ਦਰਜ ਕਰਕੇ ਉਹਨੂੰ ਅਰੈਸਟ ਕੀਤਾ ਤੇ ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ।
ਵੈਪਨ ਰਿਕਵਰ ਹੋ ਗਿਆ ਸਰ?
ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਰਿਕਵਰ ਨਹੀਂ ਹੋਇਆ। ਅੱਜ ਰਿਮਾਂਡ ਲੈ ਕੇ ਉਹਦੇ ਉੱਤੇ ਅਗਲੀ ਕਾਰਵਾਈ ਉਹ 'ਚ ਲਿਆਂਦੀ ਜਾਊਗੀ।
ਪਤਾ ਲੱਗਿਆ ਉਹਦਾ ਆਪਣਾ ਸੀਗਾ ਜਾਂ ਕਿਸੇ ਦਾ ਮੰਗਿਆ ਹੋਇਆ?
ਇਹ ਵੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਹਲੇ।
ਸਰ, ਕੀ ਕਹੋ ਉਹਨਾਂ ਲੋਕਾਂ ਨੂੰ ਜਿਹੜੇ ਹਜੇ ਵੀ ਬਾਜ਼ ਨਹੀਂ ਆਉਂਦੇ, ਲਗਾਤਾਰ FIR police ਕਰ ਰਹੀ ਹੈਗੀ?
ਜਿਹੜਾ ਕੋਈ ਵੀ ਵੈਪਨ ਨੂੰ ਗਲੋਰੀਫਾਈ ਕਰਦਾ ਹੈਗਾ, ਕੋਈ ਵੈਪਨ ਨੂੰ ਕੋਈ ਵਾਇਲੈਂਸ ਕ੍ਰੀਏਟ ਕਰਦਾ, ਕੋਈ ਵਾਇਲੈਂਸ ਦਿਖਾਉਂਦਾ ਹੈਗਾ ਕਿਸੇ ਵੀ ਸੋਸ਼ਲ ਮੀਡੀਆ ਤੇ, ਕਿਸੇ ਵੀ Facebook ਤੇ ਜਾਂ Instagram ਤੇ ਜਾਂ ਕਿਸੇ ਵੀ ਤਰ੍ਹਾਂ ਦੀ Snapchat ਤੇ, ਉਹਨੂੰ ਬਿਲਕੁਲ ਸਪੇਅਰ ਨਹੀਂ ਕੀਤਾ ਜਾਊਗਾ, ਬਖਸ਼ਿਆ ਨਹੀਂ ਜਾਊਗਾ, ਸਖਤ ਤੁਰੰਤ ਕਾਰਵਾਈ ਕੀਤੀ ਜਾਊਗੀ। ਇਹੀ ਮੈਸੇਜ ਸਾਡਾ ਵੀ ਉਹਨੂੰ ਗਲੋਰੀਫਾਈ ਵਗੈਰਾ ਨਾ ਕੀਤਾ ਜਾਵੇ, ਨਹੀਂ ਤਾਂ ਕਾਰਵਾਈ ਹੋਊਗੀ।
ਹੁਣ ਲਾਇਸੈਂਸ ਵੀ ਇਹਦਾ ਸਸਪੈਂਡ ਹੋਏਗਾ ਜਾਂ?
ਬਿਲਕੁਲ ਜੀ, ਜੇ ਲਾਇਸੈਂਸ ਹੀ ਹੋਊਗਾ ਤਾਂ ਬਿਲਕੁਲ ਤੁਰੰਤ ਇਹਨੂੰ ਸਸਪੈਂਡ ਕੀਤਾ ਜਾਊਗਾ, ਲਾਇਸੈਂਸ ਕਰਵਾਇਆ ਜਾਊਗਾ।
ਇਹ ਲਗਾਤਾਰ ਜਿਹੜਾ ਕਈ ਦਿਨਾਂ ਤੋਂ ਚੱਲ ਰਿਹਾ ਹੈ ਤੇ ਪਹਿਲਾਂ ਵੀ ਕੱਲ ਵੀ ਇੱਕ ਰਾਈਫਲ ਨਾਲ।
ਹਾਂ, ਰੀਸੈਂਟਲੀ ਵੀ ਇੱਕ ਉਹਨੇ ਵਾਇਰਲ ਕੀਤੀ ਸੀਗੀ, ਜਿਹੜਾ ਫਾਇਰਿੰਗ ਕਰ ਰਿਹਾ ਸੀਗਾ ਬੰਦਾ, ਉਹਨੂੰ ਵੀ ਅਸੀਂ ਤੁਰੰਤ ਕਾਬੂ ਕਰ ਲਿਆ ਸੀਗਾ, ਪਰਚਾ ਉਹਦੇ ਦਰਜ ਹੋਇਆਗਾ ਤੇ ਉਹਦਾ ਲਾਇਸੈਂਸ ਕੈਂਸਲ ਕੀਤਾ ਲਿਖਿਆ ਸੀ, ਡੀਸੀ ਸਾਹਿਬ ਨੂੰ ਲਿਖ ਕੇ ਭੇਜ ਰਹੇ ਹਾਂ ਉਹਦੇ ਬਾਰੇ।
ਤਾਂ ਮਤਲਬ।
ਸੋ ਡੀਐਸਪੀ ਦਾ ਕਹਿਣਾ ਕਿ ਵਿਅਕਤੀ ਗਨ ਕਲਚਰ ਨੂੰ ਪ੍ਰਮੋਟ ਕਰ ਰਿਹਾ ਸੀ, ਜਿਸ ਦੇ ਚੱਲਦੇ ਉਸਨੇ ਅਜਿਹੀ ਫੋਟੋ ਸੋਸ਼ਲ ਮੀਡੀਆ ਦੇ ਉੱਤੇ ਪਾਈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲਾ ਕੋਈ ਵੀ ਵੀਡੀਓ ਜਾਂ ਫੋਟੋ ਨਾ ਪਾਇਆ ਜਾਵੇ, ਨਹੀਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇਗੀ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।